ਲੋਕ ਸਭਾ ਚੋਣ ਦੋ ਹਜ਼ਾਰ ਚੌਵੀ ਦੀ ਤਿਆਰੀ ਦੇ ਵਿੱਚ ਸਾਰੀ ਪਾਰਟੀਆਂ ਹੀ ਲਗਾਤਾਰ ਕੰਮ ਕਰ ਰਹੀਆਂ। ਸੋ ਸਾਡੇ ਨਾਲ ਸੀਨੀਅਰ ਜਰਨਲਿਸਟ ਮੌਜੂਦ ਹੈ। ਇਹ ਉਹ ਸੀਨੀਅਰ ਜਰਨਲਿਸਟ ਹੈ ਜਿਨ੍ਹਾਂ ਨੇ ਕਈ ਜਿਹੜੇ ਕਿ ਵਿਧਾਨ ਸਭਾ ਚੋਣਾਂ ਦੇ ਵਿੱਚ ਆਪਣੀ ਪੱਤਰਕਾਰਿਤਾ ਦਾ ਜਲਵਾ ਵਿਖਾਇਆ ਹੈ। ਸੋ ਲੋਕ ਸਭਾ ਚੋਣਾਂ ਦੇ ਵਿੱਚ ਵੀ ਇਹਨਾਂ ਦੁਆਰਾ ਕੰਮ ਕੀਤਾ ਗਿਆ। ਸਭ ਤੋਂ ਪਹਿਲਾਂ ਕੀ ਲੱਗਦਾ ਕਿ ਦੋ ਹਜ਼ਾਰ ਚੌਵੀ ਦੇ ਲੋਕ ਸਭਾ ਚੁਣਾਵਾਂ ਦੀ ਤਿਆਰੀਆਂ ਦੇ ਵਿੱਚ ਸਾਰੀ ਪਾਰਟੀਆਂ ਲਗਾਤਾਰ ਜਿਹੜੇ ਚੁਣਾਵ ਪ੍ਰਚਾਰ ਆਪਣੇ ਤਰੀਕੇ ਨਾਲ ਕਰਦੀ ਹੈ, ਕੀ ਲੱਗਦਾ ਕਿ ਇਸ ਵਾਰੀ ਕੀ ਨਤੀਜੇ ਰਹਿਣ ਵਾਲੇ?
ਸਭ ਤੋਂ ਪਹਿਲਾਂ ਅਮਿਤ ਜੀ, ਜਿਹੜਾ ਕੱਲ ਸ਼ਾਮ ਦੀ ਇੱਕ ਡਿਵੈਲਪਮੈਂਟ ਹੋਈ ਆ, ਅਕਾਲੀ ਦਲ ਤੇ ਬੀਜੇਪੀ ਦਾ ਬੈਕਡੋਰ ਸਮਝੌਤਾ ਹੋਣ ਜਾ ਰਿਹਾ ਹੈ। ਇਹ ਗੱਲ ਬੜੀ ਕੱਲ ਦੀ ਚੱਲਦੀ ਪਈ ਆ। ਸੁਰਜੀਤ ਸਿੰਘ ਰੱਖੜਾ ਨੇ ਇਹਦਾ ਐਲਾਨ ਕੀ, ਮਤਲਬ ਮੀਡੀਆ 'ਚ ਗੱਲ ਕੀਤੀ ਸੀ ਔਰ ਸਿਰਫ ਇਹ ਚੱਲ ਰਹੀ ਹੈ ਕਿ ਸੀਟਾਂ ਕਿੰਨੀਆਂ ਲੈਣੀਆਂ ਨੇ, ਕਿਉਂਕਿ ਅੱਗੇ ਤਿੰਨ ਤੇ ਉਹ ਲੜਦੇ ਸੀ, ਦਸ ਤੇ ਅਕਾਲੀ ਦਲ ਲੜਦਾ ਸੀ। ਤੇ ਅਕਾਲੀ ਦਲ ਤੇ ਬੀਜੇਪੀ ਦੇ ਵਿੱਚ ਉਹਨਾਂ ਜਿਹੜੀ ਸੀਟ ਸ਼ੇਅਰਿੰਗ ਜਾਂ ਸੱਤ ਛੇ ਹੋ ਜਾਏਗੀ ਜਾਂ ਅੱਠ ਪੰਜ ਹੋ ਜਾਏਗੀ, ਬੀਜੇਪੀ ਪੰਜ ਸੀਟਾਂ ਲੈ ਲੇਗੀ, ਇੱਥੋਂ ਤੱਕ ਉਹਨਾਂ ਦੀ ਗੱਲ ਚੱਲ ਰਹੀ ਹੈ। ਜੇ ਇਹਨਾਂ ਦਾ ਸਮਝੌਤਾ ਹੁੰਦਾ, ਕਿਉਂਕਿ ਅਕਾਲੀ ਦਲ ਵੀ ਹੁਣ ਪਿੰਡਾਂ ਦੇ ਵਿੱਚ ਸਰਵਾਈਵ ਕਰਨਾ ਸ਼ੁਰੂ ਹੋ ਗਿਆ, ਪਿਛਲੇ ਸਮੇਂ 'ਚ ਆਪਾਂ ਦੇਖ ਰਹੇ ਹਾਂ ਬੀਜੇਪੀ ਨਾਲ ਆਉਂਦੀ ਸ਼ਹਿਰਾਂ ਦੇ ਵਿੱਚ ਨੋ ਡਾਊਟ ਕਿ ਉਹ ਵੀ ਮਜ਼ਬੂਤ ਹੋਏਗਾ। ਦੂਜੇ ਮੇਨ ਗੱਲ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਹੈ ਲਗਾਤਾਰ ਉਹ, ਤੇ ਸਰਕਾਰ ਦੇ ਵਿੱਚ ਰਹਿ ਕੇ ਉਹ ਲਗਾਤਾਰ ਕੰਮ ਕਰ ਰਹੇ ਨੇ। ਮੁੱਖ ਮੰਤਰੀ ਬਹੁਤ ਅਗਰੈਸਿਵ ਨੇ, ਮੁੱਖ ਮੰਤਰੀ ਭਗਵੰਤ ਮਾਨ ਕੋਈ ਵੀ ਮੌਕਾ ਨਹੀਂ ਛੱਡਦੇ ਔਰ ਜਿੱਥੇ ਲੋੜ ਪੈਂਦੀ ਅਰਵਿੰਦ ਕੇਜਰੀਵਾਲ ਵੀ ਪੰਜਾਬ ਆਉਂਦੇ ਨੇ। ਤਾਂ ਆਮ ਆਦਮੀ ਪਾਰਟੀ ਵੀ ਪੂਰੀ ਟੱਕਰ ਦੇਵੇਗੀ ਔਰ ਉਹਨਾਂ ਦੇ ਵੀ, ਕਿਉਂਕਿ ਲੋਕ ਸਭਾ ਦੇ ਵਿੱਚ ਉਹਨਾਂ ਦਾ ਇੱਕ ਹੀ ਐਮਪੀ ਆ, ਠੀਕ ਹੈ, ਜਿਹੜੀ ਹੁਣ ਬਾਈ ਇਲੈਕਸ਼ਨ ਹੋਈ ਆ, ਹੁਣ ਉਹਨਾਂ ਦਾ ਮਕਸਦ ਇਹ ਹੈ ਕਿ ਪੰਜਾਬ ਦੇ ਵਿੱਚੋਂ ਤੇਰਾਂ ਦੀਆਂ ਤੇਰਾਂ, ਸੀਐਮ ਸਾਹਿਬ ਨੇ ਉਦੋਂ ਹੁਸ਼ਿਆਰਪੁਰ ਕਿਹਾ ਕਿ ਅਸੀਂ ਚੌਦਾਂ ਚੰਡੀਗੜ੍ਹ ਵਾਲੀ ਵੀ ਲੈ ਲਾਂਗੇ, ਬਟ ਉਹਨਾਂ ਦਾ ਇਹੋ ਹੀ ਹੈ ਕਿ ਪੰਜਾਬ ਦੇ ਵਿੱਚੋਂ ਵੱਧ ਤੋਂ ਵੱਧ ਸੀਟਾਂ, ਇਸ ਕਰਕੇ ਪੂਰਾ ਜ਼ੋਰ ਲਾਉਣਗੇ। ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਅੱਧਾ ਵੱਡਾ ਐਲਾਨ ਵੀ ਕਰ ਦੇਣਗੇ।
ਕੀ ਕੀ ਲੱਗਦਾ ਕਿ ਜਿਹੜਾ ਹੁਣ ਵਿਧਾਨ ਸਭਾ ਇਲੈਕਸ਼ਨ ਹੋਇਆ ਉਸ ਦੇ ਵਿੱਚ ਆਮ ਆਦਮੀ ਪਾਰਟੀ ਦੀ ਬੁਰੀ ਤਰੀਕੇ ਨਾਲ ਹਾਰ ਹੋਈ ਹੈ, ਉਸ ਦਾ ਕਾਰਨ ਕੀ ਮੰਨਦੇ ਹੋ?
ਕਿਹੜੇ ਜਿਹੜੇ ਬਾਹਰਲੇ ਸਟੇਟਾਂ ਦੇ ਵਿੱਚ ਆਮ ਆਦਮੀ ਪਾਰਟੀ ਤਾਂ ਬੇਸਿਕਲੀ, ਕਿਉਂਕਿ ਪੰਜਾਬ ਦਾ ਜਿਹੜਾ ਦਿੱਲੀ ਦਾ ਇੰਪੈਕਟ ਪੰਜਾਬ ਤੇ ਪਿਆ, ਕਿਉਂਕਿ ਪੰਜਾਬ ਤੇ ਦਿੱਲੀ ਬਹੁਤ ਆਪਸ ਦੇ ਵਿੱਚ ਇੱਕ ਨੇੜੇ ਆ ਔਰ ਪੰਜਾਬ ਦੇ ਲੋਕ ਬਹੁਤ ਦਿੱਲੀ ਜਾਂਦੇ ਨੇ। ਐਮਪੀ ਦੇ ਲੋਕ ਜਿਹੜੇ ਜੀ ਜਾਂ ਉਹਨਾਂ ਸਟੇਟਾਂ ਦੇ ਸੀਗੇ, ਉਹਨਾਂ ਨਾਲ ਆਮ ਆਦਮੀ ਪਾਰਟੀ ਉਹਨੀ ਕਨੈਕਟ ਨਹੀਂ ਕਰ ਪਾਈ। ਬੇਸਿਕਲੀ ਉਹ ਬੀਜੇਪੀ ਰੂਲਿੰਗ ਸਟੇਟ ਨੇ, ਕਾਂਗਰਸ ਰੂਲਿੰਗ ਸਟੇਟ ਨੇ, ਤੇ ਕਾਂਗਰਸ ਦਾ ਬੜਾ ਮਜ਼ਬੂਤ ਆਧਾਰ ਹੈਗਾ ਰਿਹਾ ਹੈ। ਬੀਜੇਪੀ ਦਾ ਬਹੁਤ ਵੀਹ ਵੀਹ ਸਾਲ ਉਹਨਾਂ ਨੇ ਸਰਕਾਰ ਬਣਾਈ ਆ, ਉੱਥੇ ਦੋ ਹੀ ਪਾਰਟੀਆਂ ਦਾ ਸੀਗਾ, ਇਸ ਕਰਕੇ ਇਹਨਾਂ ਨੇ ਜਾ ਕੇ ਆਪਣੇ ਐਲਾਨ ਵਗੈਰਾ ਕੀਤੇ ਕਿ ਅਸੀਂ ਪੰਜਾਬ ਦੇ ਵਿੱਚ ਇਲੈਕਸ਼ਨ ਜਿਹੜੀ ਆ ਜਿਵੇਂ ਅਸੀਂ ਜਿੱਤੀ ਆ, ਅਸੀਂ ਬਾਕੀਆਂ ਨੂੰ ਜਿੱਤਾਂਗੇ, ਪਰ ਜਿੱਤ ਨਹੀਂ ਸਕੇ ਕਿਉਂਕਿ ਨੋਟਾਂ ਤੋਂ ਵੀ ਥੱਲੇ ਇਹਨਾਂ ਨੂੰ ਵੋਟਾਂ ਪਈਆਂ ਉੱਥੇ, ਤੋਂ ਇਹ ਲੋਕਾਂ ਨਾਲ ਨਹੀਂ ਕਨੈਕਟ ਕਰ ਪਾਏ। ਉੱਥੇ ਬੀਜੇਪੀ ਸਟਰੋਂਗ ਸੀਗੀ, ਕਾਂਗਰਸ ਇੱਕ ਸਟੇਟ 'ਚ ਹੈਗੀ ਆ, ਤਿੰਨਾਂ ਸਟੇਟਾਂ 'ਚ ਬੀਜੇਪੀ ਆਈ ਆ। ਆਮ ਆਦਮੀ ਪਾਰਟੀ ਜਿਵੇਂ ਪੰਜਾਬ 'ਚ ਕਨੈਕਟ ਆਪਣੀ ਸਫਲ ਕੰਪੇਨ ਚਲਾਉਣ 'ਚ ਸਫਲ ਰਹੀ, ਇਹ ਉਹਨਾਂ ਸਟੇਟਾਂ 'ਚ ਨਹੀਂ ਸਫਲ ਰਹੇ ਪਏ।
ਇੰਡੀ- ਇੰਡੀਆ ਗੱਠਜੋੜ ਦਾ ਕੀ ਅਸਰ ਹੈ?
ਦੇਖੋ, ਇੰਡੀਆ ਗੱਠਜੋੜ ਦਾ ਸਭ ਤੋਂ ਵੱਧ ਜੇ ਨੁਕਸਾਨ ਹੋਣ ਜਾ ਰਿਹਾ, ਉਹ ਪੰਜਾਬ ਨੂੰ ਹੋਣ ਜਾ ਰਿਹਾ। ਬਾਕੀ ਸਟੇਟਾਂ ਦੇ ਵਿੱਚ ਜੋ ਹਾਲਾਤ ਹੋਏ ਨੇ, ਉਹ ਆਪਾਂ ਦੇਖ ਲੈਨੇ ਕਿ ਕੀ ਹਾਲਾਤ ਹੋਏ ਨੇ, ਔਰ ਉਸ ਦਾ ਜਿਹੜਾ ਖਮਿਆਜਾ ਵਾ, ਉਹ ਸਭ ਤੋਂ ਵੱਧ ਆਮ ਆਦਮੀ ਪਾਰਟੀ ਨੂੰ ਭੁਗਤਣਾ ਪਿਆ। ਨੋਟਾਂ ਤੋਂ ਵੀ ਥੱਲੇ ਵੋਟਾਂ, ਇਹ ਜਿਹੜਾ ਵਾ ਇੱਕ ਨਾਰਾ ਜਿਹਾ ਬਣ ਗਿਆ ਕਿ ਇਹ ਹਾਲਾਤ ਜਿਹੜੇ ਹੋ ਗਏ ਨੇ। ਪੰਜਾਬ ਦੇ ਵਿੱਚ ਇਸ ਵੇਲੇ ਐਗਜ਼ਿਸਟੈਂਸ ਦੀ ਲੜਾਈ ਚੱਲ ਰਹੀ ਹੈ। ਐਗਜ਼ਿਸਟੈਂਸ ਕੀ ਆ ਕਿ ਮੁੱਖ ਵਿਰੋਧੀ ਧਿਰ ਕਿਹੜੀ ਆ? ਇਸ ਵੇਲੇ ਮੁੱਖ ਵਿਰੋਧੀ ਧਿਰ ਕਾਂਗਰਸ ਹੈ, ਪਰ ਲੜਾਈ ਕੀ ਆ ਕਿ ਜੇ ਕਾਂਗਰਸ ਨੂੰ ਪਤਾ, ਚੰਗੀ ਤਰ੍ਹਾਂ ਪਤਾ, ਬਾਜਵਾ ਦੇ ਬਾਰ-ਬਾਰ ਜਿਹੜੇ ਬਿਆਨ ਆ ਰਹੇ ਨੇ ਜਾਂ ਜਿਹੜੇ ਬਾਕੀਆਂ ਦੇ ਬਿਆਨ ਆ ਰਹੇ ਨੇ, ਉਸ ਤੋਂ ਸਾਫ਼ ਇਹ ਜ਼ਾਹਿਰ ਹੋ ਰਿਹਾ ਕਿ ਯਾਰ ਸਾਫ਼ ਇਹ ਚੀਜ਼ ਜ਼ਾਹਿਰ ਹੋ ਰਹੀ ਹੈ ਕਿ ਜਿਹੜੇ ਬਿਆਨਾਤ ਆ ਰਹੇ ਨੇ, ਇੱਕ ਐਗਜ਼ਿਸਟੈਂਸ ਦੀ ਗੱਲ ਹੈ। ਐਗਜ਼ਿਸਟੈਂਸ ਕੀ ਹੈ ਕਿ ਮੁੱਖ ਵਿਰੋਧੀ ਧਿਰ ਕੌਣ ਹੈ? ਮੁੱਖ ਵਿਰੋਧੀ ਧਿਰ ਕਾਂਗਰਸ ਹੋਣ ਦੇ ਬਾਵਜੂਦ ਮਾਈਲੇਜ ਕਿਹਨੂੰ ਮਿਲਦੀ ਹੈ? ਮਾਈਲੇਜ ਮਿਲਦੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ। ਔਰ ਕਿਉਂ? ਕਾਰਨ ਇਹ ਹੈ ਕਿ ਜੇ ਦੋ ਹਜ਼ਾਰ ਚੌਵੀ ਦੇ ਵਿੱਚ ਅਲਾਈਅੰਸ ਹੁੰਦਾ, ਇੰਡੀਆ ਗੱਠਜੋੜ ਦੇ ਤਹਿਤ ਅਲਾਈਅੰਸ ਹੁੰਦਾ, ਤੇ ਦੋਵਾਂ ਦੀ ਐਗਜ਼ਿਸਟੈਂਸ ਮਰ ਜਾਂਦੀ ਹੈ। ਆਮ ਆਦਮੀ ਪਾਰਟੀ ਦੀ ਵੀ ਐਗਜ਼ਿਸਟੈਂਸ ਮਰਦੀ ਹੈ, ਕਾਂਗਰਸ ਦੀ ਐਗਜ਼ਿਸਟੈਂਸ ਵੀ ਮਰਦੀ ਹੈ, ਔਰ ਸਾਰੀ ਮਾਈਲੇਜ ਜਿਹੜੀ ਖੱਟਦੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਖੱਟਦੀ ਹੈ। ਇਹ ਬਹੁਤ ਵੱਡਾ ਐਜ ਜਿਹੜਾ ਮਿਲਣ ਜਾ ਰਿਹਾ। ਅੱਜ ਤੱਕ ਕਹਿ ਰਹੇ ਨੇ, ਪ੍ਰਤਾਪ ਬਾਜਵਾ ਬਾਰ-ਬਾਰ ਕਹਿ ਰਹੇ ਨੇ, ਉਧਰੋਂ ਜਿਹੜੇ ਆ ਭਗਵੰਤ ਮਾਨ ਦਾ, ਜਿੱਦਾਂ ਮੇਰੇ ਦੋਸਤ ਨੇ ਹੁਣੇ ਹੀ ਕੋਟ ਕੀਤਾ ਕਿ ਉਹਨਾਂ ਨੇ ਹੁਸ਼ਿਆਰਪੁਰ ਦੇ ਵਿੱਚ ਕੀ ਕਿਹਾ ਸੀਗਾ ਕਿ ਚੰਡੀਗੜ੍ਹ ਦੇ ਵਿੱਚ ਚੌਦਵੀਂ ਸੀਟ ਕਰਨੀ ਹੈ। ਉਹ ਕਹਿ ਰਹੇ ਨੇ, ਸਿੱਧੀ ਤੌਰ ਤੇ ਉਹ ਐਲਾਨ ਕਰ ਰਹੇ ਨੇ ਕਿ ਆਪਾਂ ਇੰਡੀਪੈਂਡੈਂਟ ਇਲੈਕਸ਼ਨ ਲੜਨੇ ਨੇ ਪੰਜਾਬ ਦੇ ਵਿੱਚ, ਸਾਨੂੰ ਉਹਦਾ ਕੋਈ ਲੈਣਾ ਦੇਣਾ ਨਹੀਂ। ਪਰ ਜਿਹੜੀ ਇੱਕ ਇੱਕ ਚੀਜ਼ ਜਿਹੜਾ ਅਲਾਈਅੰਸ ਬਣ ਚੁੱਕਾ ਹੈ, ਇੱਕ ਚੀਜ਼ ਕਾਇਮ ਹੋ ਚੁੱਕੀ ਹੈ, ਉਹ ਲੋਕਾਂ ਦੇ ਜ਼ਿਹਨ ਦੇ ਵਿੱਚ ਬੈਠ ਚੁੱਕੀ ਹੈ ਕਿ ਲਓ ਜੀ ਇਹ ਇਕੱਠੇ ਨੇ। ਜਿੰਨਾ ਮਰਜ਼ੀ ਕਹੀ ਜਾਣ ਕਿ ਇਹ ਜਿਹੜੀ ਆ ਕਾਂਗਰਸ ਜਿਹੜੀ ਆ ਉਹ ਬੀ ਟੀਮ ਆ ਜਾਂ ਉਹ ਬੀਜੇਪੀ ਦੀ ਬੀ ਟੀਮ ਆ, ਇਸ ਤਰ੍ਹਾਂ ਕਹੀ ਜਾਣ, ਪਰ ਜੋ ਅਲਾਈਅੰਸ ਜਿਹੜਾ ਬਣ ਚੁੱਕਾ ਵਾ, ਜਿਹੜੀ ਗੱਲ ਹੋ ਚੁੱਕੀ ਆ, ਦੇਖੋ ਅਲਟੀਮੇਟਲੀ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਜਦੋਂ ਆਪਾਂ ਪਹਿਲਾਂ ਆਪਸ ਦੇ ਵਿੱਚ ਇਸੇ ਤਰੀਕੇ ਨਾਲ ਇਕੱਠੇ ਹੋਏ ਸੀ, ਉਦੋਂ ਗੱਲ ਕਰਕੇ ਇੱਕ ਗੱਲ ਸਾਫ਼ ਕੀਤੀ ਸੀ ਆਪਾਂ ਕਿ ਕਿਤੇ ਨਾ ਕਿਤੇ ਜਿਹੜੀ ਆ ਉਹ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਜਿਹੜਾ ਹੋਣ ਜਾ ਰਿਹਾ, ਉਹ ਕਾਫੀ ਹੱਦ ਤੱਕ ਤਸਵੀਰ ਜਿਹੜੀ ਹੈ ਸਾਫ਼ ਹੁੰਦੀ ਜਾ ਰਹੀ ਹੈ। ਧੁੰਦਲੀ ਤਸਵੀਰ ਸੀ, ਉਹ ਹੌਲੀ ਹੌਲੀ ਸਾਫ਼ ਹੁੰਦੀ ਜਾ ਰਹੀ ਹੈ। ਤੇ ਜ਼ਾਹਿਰ ਤੌਰ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆ ਉਹ ਐਜ ਮਿਲਣ ਵਾਲਾ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਨੂੰ। ਔਰ ਜ਼ਾਹਿਰ ਤੌਰ ਤੇ ਔਰ ਮੈਂ ਸਮਝਦਾ ਕਿ ਜਿਹੜੀ ਜਿਹੜੀ ਇਹ ਲੜਾਈ ਹੁੰਦੀ ਨਾ, ਜਿਹੜੀ ਦੂਜੇ ਨੰਬਰ ਤੇ ਰਹਿਣ ਵਾਲੀ ਲੜਾਈ ਜਿਹੜੀ ਆ ਹਨਾ, ਜਿਹੜੀ ਇਸ ਵੇਲੇ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿੱਚ ਛਿੜ ਗਈ ਆ ਇੰਡੀਆ ਅਲਾਈਅੰਸ ਦੀ, ਜਿਹੜਾ ਜਿਹੜਾ ਕਿ ਹਾਲ ਵੀ ਬਹੁਤ ਮਾੜਾ ਹੋ ਗਿਆ, ਉਹ ਜਿਹੜੀ ਲੜਾਈ ਆ ਨਾ ਉਹ ਬਹੁਤ ਪਿੱਛੇ ਲੈ ਕੇ ਜਾਏਗੀ ਇਹਨਾਂ ਨੂੰ। ਤੇ ਇਲੈਕਸ਼ਨ ਆ ਜਾਣੇ ਨੇ, ਇਹ ਚੀਜ਼ਾਂ ਸਾਫ਼ ਹੀ ਨਹੀਂ ਹੋਣੀਆਂ ਉਨੀ ਦੇਰ ਤੱਕ ਆ ਨਾ।
ਬਹੁਤ ਵੱਡੇ ਲੀਡਰ ਇਲੈਕਸ਼ਨ ਲੜ ਰਹੇ ਨੇ।
ਔਰ ਜਿਹੜੇ ਦੇਖੋ ਵੱਡੇ ਚਿਹਰੇ ਨੇ ਹਨਾ, ਵੱਡੇ ਚਿਹਰੇ ਇਸ ਵੇਲੇ ਜਿਹੜੇ ਨੇ, ਉਸ ਤੋਂ ਪਹਿਲਾਂ ਤੁਸੀਂ ਦੇਖੋ ਆ ਜਿਹੜੀ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਹੈ, ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਤੋਂ ਪਹਿਲਾਂ ਜਿਹੜੇ ਉਹ ਵੀ ਆ ਜਾਣੇ ਨੇ, ਆਪਣੇ ਕਾਰਪੋਰੇਸ਼ਨ ਇਲੈਕਸ਼ਨ ਵੀ ਆ ਜਾਣੇ ਨੇ। ਖੈਰ ਉਹਦੇ ਜਿਹੜੇ ਸਮੀਕਰਨ ਹੋਰ ਹੁੰਦੇ ਨੇ, ਇਹਦੇ ਸਮੀਕਰਨ ਹੋਰ ਹੋਣਗੇ, ਵਿਧਾਨ ਸਭਾ ਚੋਣਾਂ ਦੇ ਸਮੀਕਰਨ ਹੋਣਗੇ। ਪਰ ਦੋ ਹਜ਼ਾਰ ਚੌਵੀ ਦੇ ਵਿੱਚ ਜਦੋਂ ਜਿਹੜੇ ਇੱਕ ਦੂਜੇ ਨੂੰ ਭੰਡਦੇ ਨੇ ਹਨਾ, ਮੁੱਖ ਵਿਰੋਧੀ ਧਿਰ ਹੋਣ ਦੇ ਬਾਵਜੂਦ ਵੀ ਜੇ ਜੇ ਕਾਂਗਰਸ ਆਮ ਆਦਮੀ ਪਾਰਟੀ ਨੂੰ ਨਾ ਭੰਡ ਪਾਈ, ਨਾ ਗੱਲ ਕਰ ਪਾਈ, ਤਾਂ ਫਿਰ ਇਹਦੇ ਨਤੀਜੇ ਕੀ ਹੋਣਗੇ? ਸੋ ਇਹ ਬੜੀ ਕਿਆਸ ਜਿਹੜਾ ਇੱਕ ਸਥਿਤੀ ਜਿਹੜੀ ਇਹਨਾਂ ਨੇ ਖੁਦ ਹੀ ਪੈਦਾ ਕਰ ਲਈ ਹੈ, ਜਿਹਦਾ ਫਾਇਦਾ ਜਿਹੜਾ ਸਿੱਧੇ ਤੌਰ ਤੇ ਅਕਾਲੀ ਬੀਜੇਪੀ ਨੂੰ ਹੋਣ ਵਾਲਾ।
ਪੀਐਮ ਚਿਹਰਾ ਕੌਣ ਹੋ ਸਕਦਾ ਵਾ, ਕੀ ਲੱਗਦਾ ਵਾ? ਕਿਉਂਕਿ ਇੰਡੀਆ ਗੱਠਜੋੜ ਵੀ ਹੋ ਗਿਆ, ਸੋ ਪੀਐਮ ਚਿਹਰਾ ਕਿਹੜਾ ਹੋ ਸਕਦਾ?
ਪੀਐਮ ਚਿਹਰਾ ਤੇ ਮੋਦੀ ਆਏਗਾ ਜੀ ਬੀਜੇਪੀ ਵੱਲੋਂ, ਕਿਉਂਕਿ ਉਹਦਾ ਬੜਾ ਜ਼ਿਆਦਾ ਪ੍ਰਚਾਰ ਹੈ ਔਰ ਉਹਨੇ ਬਹੁਤ ਜ਼ਿਆਦਾ ਆਪਣੇ ਆਪ ਨੂੰ ਹਾਈਲਾਈਟ ਕੀਤਾ ਹੋਇਆ। ਔਰ ਮੋਦੀ ਦੇਖੋ ਤਿੰਨ ਸਟੇਟਾਂ 'ਚ ਆਪਣੀ ਲੈ ਗਿਆ, ਇਹਦਾ ਮਤਲਬ ਕਿ ਪੀਐਮ ਚਿਹਰਾ ਮੋਦੀ ਹੀ ਹੋਏਗਾ, ਹੰਡਰਡ ਪਰਸੈਂਟ ਮੋਦੀ ਹੋਏਗਾ। ਔਰ ਮੈਨੂੰ ਲੱਗਦਾ ਦੋ ਹਜ਼ਾਰ ਚੌਵੀ ਵਿੱਚ ਮੋਦੀ ਹੀ ਆਏਗਾ, ਕਿਉਂਕਿ ਮੋਦੀ ਨੇ ਜਿੰਨਾ ਲੋਕਾਂ ਦਾ ਸਾਥ ਦਿੱਤਾ ਹੈ, ਜਿੰਨਾ ਲੋਕਾਂ ਨੇ ਉਹਨਾਂ ਨੂੰ ਪ੍ਰਮੋਟ ਕੀਤਾ ਔਰ ਜਿੰਨੀ ਉਹਨਾਂ ਲੋਕਾਂ ਨੇ ਕੰਮ ਕੀਤਾ, ਖਾਸ ਕਰ ਇੰਡੀਆ ਲਈ ਔਰ ਇੰਟਰਨੈਸ਼ਨਲ ਦਾ ਜੋ ਇੰਡੀਆ ਦਾ ਨਾਮ ਕੀਤਾ, ਉਹਨੂੰ ਕੋਈ ਵੀ ਬੰਦਾ ਡਿਨਾਈ ਨਹੀਂ ਕਰ ਸਕਦਾ। ਇਸ ਕਰਕੇ ਮੇਰੇ ਹਿਸਾਬ ਨਾਲ ਮੋਦੀ ਹੀ ਆਏਗਾ ਔਰ ਮੋਦੀ ਹੀ ਜਿੱਤੇਗਾ।
ਕੰਮ ਕੰਮ ਦੀ ਗੱਲ ਕਰੀਏ ਤਾਂ ਕੀ ਲੱਗਦਾ ਕਿ ਵਿਕਾਸ ਦੇ ਮੁੱਦੇ ਤੇ ਵੋਟ ਪਏਗੀ ਇਸ ਵਾਰੀ?
ਪੰਜਾਬ ਦੇ ਵਿੱਚ, ਪੰਜਾਬ ਦੀ ਗੱਲ ਕਰਾਂ ਜਾਂ ਇੰਡੀਆ ਦੀ ਗੱਲ ਕਰਾਂ?
ਹਾਂ, ਇੰਡੀਆ ਦੀ ਇੰਡੀਆ ਦੀ ਗੱਲ ਕਰੀਏ।
ਇੰਡੀਆ ਦੀ ਗੱਲ ਤੇ ਦੇਖੋ, ਮੋਦੀ ਸਾਹਿਬ ਨੇ ਤਾਂ ਨੈਸ਼ਨਲਿਸਟ ਨੈਸ਼ਨਲ ਮੁੱਦਿਆਂ ਤੇ ਇਲੈਕਸ਼ਨ ਲੜਨੀ, ਉਹਨਾਂ ਨੇ ਜੀ ਵੀਹ ਦੇ ਸਾਰਾ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕਰਨੀ ਆ। ਇੱਕ ਮੈਂ ਗੱਲ ਵਿੱਚ ਜੋੜਨਾ ਚਾਹੁੰਦਾ ਕਿ ਤੁਸੀਂ ਪੁੱਛਿਆ ਸੀ ਕਿ ਪੀਐਮ ਦਾ ਕੈਂਡੀਡੇਟ ਕੌਣ ਹੋਏਗਾ। ਬੀਜੇਪੀ ਵੱਲੋਂ ਨੋ ਡਾਊਟ, ਕਾਂਗਰਸ ਵੱਲੋਂ ਰਾਹੁਲ ਗਾਂਧੀ ਹੀ ਹੋਣਗੇ, ਭਾਵੇਂ ਕਿ ਉਹਨਾਂ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ, ਪਰ ਕਾਂਗਰਸ ਵੱਲੋਂ ਰਾਹੁਲ ਗਾਂਧੀ ਹੀ ਹੋਣਗੇ ਇੰਡੀਆ ਗੱਠਜੋੜ ਦੇ। ਔਰ ਇਹਨਾਂ ਦੀ ਆਪਸ ਵਿੱਚ ਟੱਕਰ ਜਿਹੜੀ ਆ ਪੰਜਾਬ ਦੇ ਵਿੱਚ, ਭਾਵੇਂ ਜਿਵੇਂ ਮੈਂ ਗਿੱਲ ਸਾਹਿਬ ਨੇ ਆਖਿਆ ਅਕਾਲੀ ਦਲ ਰਹੇਗਾ, ਉਹਨਾਂ ਨੂੰ ਐਜ ਰਹੇਗਾ ਇਸ ਗੱਲ ਦਾ ਜੇ ਗੱਠਜੋੜ ਹੁੰਦਾ ਹੈ, ਪਰ ਇੰਡੀਆ ਗੱਠਜੋੜ ਵੀ ਪੂਰੀ ਤਿਆਰੀ ਦੇ ਨਾਲ ਜਿਹੜੀ ਇਲੈਕਸ਼ਨ ਲੜੇਗਾ।
ਸੀਟਾਂ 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 ਦੇ ਬਟਵਾਰੇ ਨੂੰ ਲੈ ਕੇ ਕੁਝ ਹੋ ਸਕਦਾ ਉਹਨਾਂ ਦੇ ਵਿੱਚ ਆਪਸੀ ਕੋਈ?
ਮੈਂ ਜਿਹੜੀ ਜਿਹੜੀ ਆਮ ਆਦਮੀ ਪਾਰਟੀ ਦੇ ਦੇਖੋ ਇਹਨਾਂ ਦੇ ਵਿੱਚ ਨਹੀਂ, ਇਹਨਾਂ ਦੇ ਸਮਝੌਤਾ ਪੰਜਾਬ 'ਚ ਹੋਣਾ ਹੀ ਨਹੀਂ ਹੈ ਗਿੱਲ ਸਾਹਿਬ, ਅਮਿਤ ਜੀ, ਇਹਨਾਂ ਦਾ ਹੁਣ ਸਮਝੌਤਾ ਨਹੀਂ ਹੋ ਸਕਦਾ, ਕਿਉਂਕਿ ਇੱਕ ਦੂਜੇ ਦੇ ਖਿਲਾਫ ਜਿਵੇਂ ਇਹਨਾਂ ਦੇ ਲੀਡਰ ਫੜ ਕੇ ਅੰਦਰ ਦਿੱਤੇ ਆ ਭਗਵੰਤ ਮਾਨ ਉਹਨਾਂ ਨੇ, ਉਸੇ ਤਰ੍ਹਾਂ ਕੀਤਾ ਜਿਵੇਂ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਕੀਤਾ ਸੀਗਾ।
ਹਾਂ,
ਤਾਂ ਫ੍ਰਿਕਸ਼ਨ ਹੈ ਬਹੁਤ ਜ਼ਿਆਦਾ, ਲੜਨਗੇ, ਇਹਨਾਂ ਨੂੰ ਪਤਾ ਹੈ ਕਿ ਨੁਕਸਾਨ ਹੋਏਗਾ, ਕਿਉਂਕਿ ਜਿੰਨਾ ਜਿਨ੍ਹਾਂ ਦਾ ਕਾਂਗਰਸੀਆਂ ਦਾ ਨੁਕਸਾਨ ਹੋਇਆ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਪਾਉਣੀ। ਔਰ ਬਿਲਕੁਲ ਗਿੱਲ ਸਾਹਿਬ ਨੇ ਜਿਹੜੀ ਗੱਲ ਕੀਤੀ, ਇਸੇ ਗੱਲ ਦਾ ਹੀ ਅੱਜ ਸਮਝੌਤਾ ਹੋਣ ਦੀ ਹਾਲਤ ਦੇ ਵਿੱਚ ਅਕਾਲੀ ਦਲ ਬੀਜੇਪੀ ਨੂੰ ਜ਼ਿਆਦਾ ਬਿਲਕੁਲ ਇਹਦਾ ਫਾਇਦਾ ਹੋਏਗਾ। ਦੂਸਰੀ ਗੱਲ ਕਿ ਕਿਸ ਮੁੱਦੇ ਤੇ ਚੋਣ ਲੜਨਗੇ ਨਾ, ਕਾਂਗਰਸ ਜਿਹੜੀ ਆ ਇਸ ਮੋਦੀ ਸਾਹਿਬ ਦੀਆਂ ਜਿਹੜੀਆਂ ਉਹਨਾਂ ਨੇ ਕਿਹੜੇ ਕਿਹੜੇ ਮੁੱਦਿਆਂ ਤੇ ਫੇਲ ਰਹੇ ਉਹ ਉਜਾਗਰ ਕਰਨਗੇ, ਪਰ ਮੋਦੀ ਸਾਹਿਬ ਆਪਣੇ ਜਿਹੜੀ ਇੰਟਰਨੈਸ਼ਨਲ ਛਵੀ ਬਣੀ ਆ, ਇੰਡੀਆ ਕਿਸ ਲੈਵਲ ਤੱਕ ਚਲਾ ਗਿਆ, ਜੀ ਵੀਹ ਵਰਗਾ ਸੰਮੇਲਨ ਸਫਲ ਅਸੀਂ ਕਰਵਾ ਲਿਆ, ਠੀਕ ਹੈ, ਚੰਦਰਯਾਨ ਨੂੰ ਵੀ ਉਹ ਪ੍ਰਚਾਰ ਕਰਨਗੇ ਔਰ ਵੱਖ-ਵੱਖ ਸਟੇਟਾਂ ਦੀ ਜਿਹੜੀ ਉਹਨਾਂ ਦੀ ਜਿੱਤ ਹੋਈ ਹੈ ਇਸ ਮੁੱਦੇ ਤੇ ਉਹ ਚੋਣ ਲੜਨਗੇ।
ਆਖਰੀ ਸਵਾਲ, ਤ੍ਰਿਕੋਣਾ ਮੁਕਾਬਲਾ ਵੇਖਣ ਦਾ ਮਜ਼ਾ ਆਏਗਾ? ਕਿਉਂਕਿ ਪਹਿਲਾਂ ਬਹੁਤ ਘੱਟ ਪਾਰਟੀ ਹੁੰਦੀ ਹੈ, ਹੁਣ ਗੱਠਜੋੜ ਵੀ ਹੋ ਗਏ ਹੈ, ਇੱਕ ਪਾਸੇ ਬੀਜੇਪੀ ਹੈ ਤਾਂ ਦੂਸਰੇ ਪਾਸੇ ਇੱਕ ਵੱਡਾ ਗੱਠਜੋੜ ਨਜ਼ਰ ਆ ਰਿਹਾ ਹੈ। ਕੀ ਲੱਗਦਾ ਕਿ ਤ੍ਰਿਕੋਣਾ ਮੁਕਾਬਲਾ ਨਜ਼ਰ ਆਏਗਾ?
ਦੇਖੋ, ਪੰਜਾਬ ਦੇ ਵਿੱਚ ਪਹਿਲਾਂ ਤਾਂ ਸਿਆਪਾ ਸੀਟ ਸਵੈਪਿੰਗ ਤੋਂ ਪੈ ਜਾਣਾ। ਕਾਰਨ ਕਾਰਨ ਇਹ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਬਹੁਤ ਵੇਰਦੀ ਸੀ ਪਹਿਲੋਂ, ਬਾਕੀ ਸਟੇਟਾਂ ਦੇ ਵਿੱਚ ਹਾਲ ਜੋ ਹੋਈ ਨਾ, ਉਸ ਤੋਂ ਬਾਅਦ ਹੁਣ ਵੇਰੇਗੀ ਨਹੀਂ। ਹੁਣ ਇਹ ਨਹੀਂ ਕਹੇਗੀ ਜੀ ਸਾਨੂੰ ਦੇਖੋ ਅਸੀਂ ਦਿੱਲੀ ਦਾ ਮਾਡਲ ਹੈ ਸਾਡੇ ਕੋਲ, ਸਾਡੇ ਕੋਲ ਪੰਜਾਬ ਦਾ ਬਾਨਵੇਂ ਸੀਟਾਂ ਵਾ। ਬਾਨਵੇਂ ਸੀਟਾਂ ਦਾ ਮਤਲਬ ਇਹ ਆ ਕਿ ਇਹਨਾਂ ਨੂੰ ਸੀਟ ਸ਼ੇਅਰਿੰਗ ਜਿਹੜੀ ਕਰਨੀ ਹੈ ਨਾ, ਉਹ ਸੀਟ ਸ਼ੇਅਰਿੰਗ ਬਹੁਤ ਵੱਡੀ ਸ਼ੇਅਰਿੰਗ ਚਾਹੀਦੀ ਸੀ, ਪਰ ਹੁਣ ਉਸ ਪੋਜੀਸ਼ਨ ਦੇ ਵਿੱਚ ਰਹੀ ਨਹੀਂ ਕਿ ਜੋ ਹਾਲਾਤ ਬਣੇ ਨੇ, ਜਿਸ ਢੰਗ ਨਾਲ ਨੋਟਾਂ ਤੋਂ ਵੀ ਥੱਲੇ ਵੋਟਾਂ ਪੈ ਗਈਆਂ, ਉਹ ਚੀਜ਼ਾਂ ਕਰਕੇ ਜਿਹੜੀ ਪਿੱਛੇ ਰਹਿ ਜਾਏਗੀ। ਹਾਂ, ਤਿਕੋਣਾ ਮੁਕਾਬਲਾ ਜਿਹੜਾ ਹੋਣ ਦੀ ਬਹੁਤ ਉਮੀਦ ਆ ਕਿ ਤਿਕੋਣਾ ਮੁਕਾਬਲਾ ਹੋ ਸਕਦਾ ਵਾ ਔਰ ਹੋਵੇਗਾ ਵੀ। ਔਰ ਉਹਦੇ ਵਿੱਚ ਮੈਂ ਵਾਰ-ਵਾਰ ਇਹ ਗੱਲ ਕਹਿ ਰਿਹਾ ਕਿਉਂਕਿ ਆਹ ਜਿਹੜੀ ਸਥਿਤੀ ਬਣ ਰਹੀ ਹੈ ਨਾ, ਹੁਣ ਜਿਹੜੀ ਸਥਿਤੀ ਬਣ ਰਹੀ ਆ, ਜਿਹੜੀ ਪੰਜਾਬ ਦੀ ਕਾਂਗਰਸ ਆਮ ਆਦਮੀ ਪਾਰਟੀ ਤੇ ਜਿਹੜੀ ਸਥਿਤੀ ਥੋਪੀ ਜਾ ਰਹੀ ਆ ਕਿ ਤੁਸੀਂ ਇੰਡੀਆ ਦੇ ਅਲਾਈਅੰਸ ਹੋ, ਤੁਸੀਂ ਲੜ ਰਲ ਕੇ ਚੋਣ ਲੜਨੀ ਆ, ਉਸ ਚੀਜ਼ ਦਾ ਸਿੱਧਾ ਸਿੱਧਾ ਫਾਇਦਾ ਜਿਹੜਾ ਵਾ ਉਹ ਅਕਾਲੀ ਦਲ ਬੀਜੇਪੀ ਨੂੰ ਮਿਲਣ ਵਾਲਾ ਔਰ ਉਸ ਦਾ ਐਜ ਹੋਏਗਾ।
ਸੋ ਅੱਜ ਜ਼ਰੂਰ ਮਿਲੇਗਾ ਤ੍ਰਿਕੋਣਾ ਮੁਕਾਬਲਾ, ਜ਼ਰੂਰ ਵੇਖਣ ਨੂੰ ਮਿਲੇਗਾ। ਇਹ ਉਹ ਜਰਨਲਿਸਟ ਸੀ ਜਿਨ੍ਹਾਂ ਨੇ ਅੱਜ ਤੱਕ ਕਈ ਵਿਧਾਨ ਸਭਾ ਚੋਣਾਂ ਦੇ ਵਿੱਚ ਅਤੇ ਲੋਕ ਸਭਾ ਚੋਣਾਂ ਦੇ ਵਿੱਚ ਆਪਣੀ ਕਲਮ ਦੀ ਤਾਕਤ ਨੂੰ ਦਿਖਾਇਆ, ਲੇਕਿਨ ਇਸ ਵਾਰੀ ਮੁਕਾਬਲਾ ਜ਼ਰੂਰ ਤਿਕੋਣਾ ਨਜ਼ਰ ਆਏਗਾ। ਇੱਕ ਪਾਸੇ ਇੰਡੀਆ ਵੱਡਾ ਗੱਠਜੋੜ ਨਜ਼ਰ ਆਏਗਾ ਤੇ ਦੂਸਰੇ ਪਾਸੇ ਬੀਜੇਪੀ, ਲੇਕਿਨ ਇਸ ਵਾਰੀ ਕੌਣ ਬਾਜੀ ਮਾਰਦਾ ਹੈ, ਆਉਣ ਵਾਲਾ ਸਮਾਂ ਹੀ ਦੱਸੇਗਾ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।